ਤੁਸੀਂ ਵੇਖ ਰਹੇ ਹੋ punjabi point TV ਤੇ ਮੈਂ ਹਰਿੰਦਰ ਬਾਜਵਾ। ਦਰਅਸਲ ਲੋਕ ਸਭਾ ਚੋਣਾਂ ਨੇ ਤੇ ਹਰ ਕਿਸੇ ਦੀ ਅੱਖ ਇਸ ਗੱਲ ਦੇ ਉੱਤੇ ਹੈ ਵੀ ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ ਅੱਗੇ ਚੱਲਦਾ ਹੈ, ਕਿਹੜਾ ਪਿੱਛੇ ਤੇ ਕਿਹਦੀ ਹਵਾ ਬਣ ਗਈ ਹੈ। ਗੱਲ ਕਰਦੇ ਹਾਂ ਜਲੰਧਰ ਲੋਕ ਸਭਾ ਹਲਕੇ ਦੀ। ਜਲੰਧਰ ਦੇ ਵਿੱਚ ਬੜਾ ਕਸੂਤਾ ਮੁਕਾਬਲਾ ਹੈ, ਪਰ ਇਸ ਮੁਕਾਬਲੇ ਦੀਆਂ ਕਈ ਰੋਚਕ ਗੱਲਾਂ ਨੇ ਜਿਹੜੀਆਂ ਸਾਂਝੀਆਂ ਕਰਦੇ ਹਾਂ। ਲੋਕ ਸਭਾ ਚੋਣਾਂ ਦਾ ਦੌਰ ਹੈ ਤੇ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੂੰ ਜਲੰਧਰ ਤੋਂ ਮੈਦਾਨ 'ਚ ਉਤਾਰਿਆ। ਆਮ ਆਦਮੀ ਪਾਰਟੀ ਅਕਾਲੀ ਦਲ ਚੋਂ ਲਿਆ ਕੇ ਪਵਨ ਕੁਮਾਰ ਟੀਨੂ ਨੂੰ ਮੈਦਾਨ 'ਚ ਉਤਾਰ ਚੁੱਕੀ ਹੈ। ਬੀਜੇਪੀ ਨੇ ਕਾਂਗਰਸ ਆਪ ਚੋਂ ਲਿਆ ਕੇ ਜਿਹੜਾ ਉਹ ਸੁਸ਼ੀਲ ਕੁਮਾਰ ਰਿੰਕੂ ਨੂੰ ਮੈਦਾਨ 'ਚ ਉਤਾਰਿਆ ਅਤੇ ਅਕਾਲੀ ਦਲ ਵੀ ਕਿਸੇ ਤੋਂ ਪਿੱਛੇ ਨਹੀਂ ਰਿਹਾ ਤੇ ਉਹਨੇ ਕਾਂਗਰਸ ਚੋਂ ਲਿਆ ਕੇ ਸਾਬਕਾ ਕਾਂਗਰਸ ਦੇ ਸੂਬਾਈ ਪ੍ਰਧਾਨ ਅਤੇ ਕੈਬਨਿਟ ਮੰਤਰੀ ਮਹਿੰਦਰ ਸਿੰਘ ਕੇਪੀ ਨੂੰ ਮੈਦਾਨ 'ਚ ਉਤਾਰਿਆ। ਕੁੱਲ ਮਿਲਾ ਕੇ ਹੁਣ ਆਪਾਂ ਸਥਿਤੀਆਂ ਤੇ ਗੱਲ ਕਰਦੇ ਹਾਂ। ਜੇਕਰ ਤੁਸੀਂ ਜਲੰਧਰ ਸੀਟ ਨੂੰ ਦੇਖਣਾ ਹੋਵੇ, ਤੁਹਾਨੂੰ ਤਿੰਨ ਚਾਰ ਕੀ ਨੋਟਸ ਪਹਿਲਾਂ ਪਤਾ ਹੋਣੇ ਚਾਹੀਦੇ। ਜਲੰਧਰ ਇੱਕ ਤਾਂ ਸ਼ਹਿਰ ਹੈ, ਸ਼ਹਿਰ ਦੇ ਵਿੱਚ ਉਸਦੇ ਲਗਭਗ 4 ਵਿਧਾਨ ਸਭਾ ਹਲਕੇ ਨੇ: ਜਲੰਧਰ ਕੇਂਦਰੀ, ਜਲੰਧਰ ਵੈਸਟ, ਜਲੰਧਰ ਨਾਰਥ, ਜਲੰਧਰ ਕੈਂਟ। ਇਹ ਲਗਭਗ ਸ਼ਹਿਰ ਦੇ ਹਲਕੇ ਨੇ, ਇੱਥੇ ਸ਼ਹਿਰੀ ਵੋਟ ਹੈਗੀ ਹੈ। ਉਸ ਤੋਂ ਬਾਅਦ ਪੇਂਡੂ ਹਲਕੇ ਨੇਗੇ ਜਿਨ੍ਹਾਂ ਦੇ ਵਿੱਚ ਕਰਤਾਰਪੁਰ ਹੈ, ਆਦਮਪੁਰ ਹੈ, ਨਕੋਦਰ ਹੈ, ਫਿਲੌਰ ਹੈ, ਸ਼ਾਹਕੋਟ ਹੈ, ਇਹ ਹਲਕੇ ਨੇ। ਹਰ ਹਲਕੇ ਦੀ ਡੈਮੋਗ੍ਰਾਫੀ ਆਪਣੇ ਲੈਵਲ ਦੀ ਹੈ। ਸ਼ਹਿਰਾਂ ਦੇ ਅੰਦਰ Hindu vote plus Dalit vote dominate ਕਰਦਾ ਹੈ ਬੜੇ ਸਿੱਧੇ ਤੌਰ ਤੇ, ਜਾਂ ਸ਼ਹਿਰੀ ਸਿੱਖ ਦਾ ਵੋਟ। ਹੁਣ ਜੇਕਰ ਸ਼ਹਿਰ ਦੀ ਸਥਿਤੀ ਦੇਖੀਏ ਤਾਂ ਸ਼ਹਿਰ ਦੇ ਵਿੱਚ ਮੁਕਾਬਲਾ ਪਹਿਲੇ ਦੌਰ ਦੇ ਵਿੱਚ ਜਿਹੜਾ ਨਜ਼ਰ ਆਉਂਦਾ ਹੈ, ਜਦੋਂ ਮੈਂ ਜਲੰਧਰ ਜਾ ਕੇ ਦੇਖਿਆ ਸੀ ਤਾਂ ਉਸ ਸਮੇਂ ਇਹ ਗੱਲ ਬੜੀ ਸਾਹਮਣੇ ਆਉਂਦੀ ਸੀ ਉੱਭਰ ਕੇ ਕਿ ਸ਼ਹਿਰ ਦੇ ਵਿੱਚ ਮੁਕਾਬਲਾ ਤਿਕੋਣਾ ਨਜ਼ਰ ਆਉਂਦਾ ਸੀ। ਸ਼ਹਿਰ ਦੇ ਵਿੱਚ ਚੰਨੀ, ਰਿੰਕੂ ਤੇ ਟੀਨੂ ਦੇ ਵਿਚਕਾਰ ਮਾਮਲਾ ਵਿਖਾਈ ਦਿੰਦਾ ਅਤੇ ਜ਼ਿਆਦਾਤਰ ਮੁਕਾਬਲਾ ਜੇਕਰ ਬਾਹਲਾ ਕਲੋਜ਼ ਫਾਈਟ 'ਚ ਚਲੇ ਜਾ ਕੇ ਦੇਖਿਆ ਜਾਵੇ, ਨੇੜੇ ਜਾ ਕੇ, ਤਾਂ ਸੁਸ਼ੀਲ ਕੁਮਾਰ ਰਿੰਕੂ ਤੇ ਚੰਨੀ ਦੇ ਵਿਚਕਾਰ ਹੈ। ਜੇਕਰ ਤੁਸੀਂ 10 ਲੋਕਾਂ ਨਾਲ ਗੱਲ ਕਰਦੇ ਹੋ ਤਾਂ ਤੁਹਾਨੂੰ 7 ਲੋਕ ਚੰਨੀ ਦਾ ਨਾਂ ਸ਼ਰੇਆਮ ਲੈਂਦੇ ਆ, ਖਾਸ ਕਰਕੇ ਕਿਉਂਕਿ ਬੀਐਸਪੀ ਤੋਂ ਵੀ ਉਮੀਦਵਾਰ ਨੇਗੇ ਬਲਵਿੰਦਰ ਕੁਮਾਰ ਹੁਣੀ, ਪਿਛਲੀ ਵਾਰ ਬਹੁਤ ਸੋਹਣੀਆਂ ਵੋਟਾਂ ਲਈਆਂ, ਐਤਕੀਂ ਫਿਰ ਉਮੀਦ ਹੈ ਕਿ ਉਹ ਚੰਗਾ ਕਰਨਗੇ, ਪਰ ਸਥਿਤੀਆਂ ਬੜੀਆਂ ਕਸੂਤੀਆਂ ਨੇ ਬੀਐਸਪੀ ਦੇ ਲਈ। ਬੀਐਸਪੀ ਦਾ ਵੋਟਰ ਇਹ ਚੀਜ਼ ਨੂੰ ਸੋਚਦਾ ਹੈ ਕਿ ਜੇਕਰ ਅਸੀਂ ਬਲਵਿੰਦਰ ਕੁਮਾਰ ਨੂੰ ਵੋਟ ਪਾਤੀ ਕਿਤੇ ਚੰਨੀ ਹਾਰ ਨਾ ਜਾਵੇ। ਇਹ ਉਹਨਾਂ ਦੇ ਦਿਮਾਗ ਦੇ ਵਿੱਚ ਵੱਡੇ ਪੱਧਰ ਤੇ ਚੀਜ਼ ਗੇੜੇ ਕੱਢ ਰਹੀ ਹੈ, ਕਿਉਂਕਿ ਬੀਐਸਪੀ ਦਾ ਅਕਾਲੀ ਦਲ ਦੇ ਨਾਲ ਜਾਣਾ ਤੇ ਫਿਰ ਅਕਾਲੀ ਦਲ ਨੂੰ ਜਲੰਧਰ ਸੀਟ ਛੱਡ ਦੇਣਾ ਬਾਈ ਇਲੈਕਸ਼ਨ ਦੇ ਵਿੱਚ, ਇਹ ਬੀਐਸਪੀ ਦੇ ਸਮਰਥਕ ਨੂੰ ਤੇ ਵੋਟਰ ਨੂੰ ਬੜੇ ਡੂੰਘੇ ਰੂਪ 'ਚ ਚੁੱਭੀ ਹੈ। ਅਕਾਲੀ ਦਲ ਨਾਲ ਅਲਾਇੰਸ ਦਾ ਬੀਜੇਪੀ ਨੂੰ ਫਾਇਦਾ, ਮਾਫ ਕਰਨਾ, ਬੀਐਸਪੀ ਨੂੰ ਫਾਇਦਾ ਹੋਇਆ ਜਾਂ ਨਹੀਂ ਹੋਇਆ ਇਹ ਅਲੱਗਾ ਗੱਲ ਹੈ, ਪਰ ਉਸ ਦਾ ਸਮਰਥਕ ਇਸ ਗੱਲ ਤੋਂ ਖਿਝਿਆ ਹੋਇਆ ਨਜ਼ਰ ਆਉਂਦਾ।
ਇਹ ਗੱਲ ਝਲਕਦੀ ਵੀ ਹੈ। ਬਹੁਤ ਲੋਕ ਐਸੇ ਮਿਲੇ ਜਿਨ੍ਹਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਅਸੀਂ ਬੀਐਸਪੀ ਦੇ ਵੋਟਰ ਰਹੇ ਹਾਂ, ਬੀਐਸਪੀ ਦੇ ਅੱਜ ਵੀ ਬੀਐਸਪੀ ਦੇ ਹਾਂ, ਪਰ ਵੋਟ ਜਿਹੜੀ ਇਸ ਵਾਰ ਚੰਨੀ ਨੂੰ ਪਾਵਾਂਗੇ ਕਿਉਂਕਿ ਸਾਨੂੰ ਡਰ ਹੈ ਕਿ ਸਾਡੀ ਵੋਟ ਖਰਾਬ ਨਾ ਹੋ ਜਾਵੇ। ਇਹ ਇੱਕ ਕੀ ਨੋਟ ਹੈ ਜਿਹੜਾ ਚੰਨੀ ਦੇ ਹੱਕ 'ਚ ਜਾਂਦਾ ਹੋਇਆ ਵਿਖਾਈ ਦਿੰਦਾ। ਜਦੋਂ ਤੁਸੀਂ ਪਿੰਡਾਂ 'ਚ ਮੂਵ ਕਰ ਜਾਂਦੇ ਹੋ ਤਾਂ ਤੁਹਾਨੂੰ ਮੁਕਾਬਲਾ ਫਿਰ ਤਿਕੋਣਾ ਨਜ਼ਰ ਆਉਂਦਾ। ਉੱਥੇ ਬੀਜੇਪੀ ਮਾਈਨਸ ਹੋ ਜਾਂਦੀ ਹੈ, ਯਾਨੀ ਕਿ ਘਟ ਜਾਂਦੀ ਹੈ, ਮਾਈਨਸ ਨਹੀਂ ਕਹਿ ਸਕਦੇ ਆਪਾਂ ਘਟ ਜਾਂਦੀ ਹੈ। ਉੱਥੇ ਮੁਕਾਬਲਾ 'ਚ ਮਹਿੰਦਰ ਸਿੰਘ ਕੇਪੀ ਆ ਜਾਂਦੇ ਆ ਕਿਉਂਕਿ ਅਕਾਲੀ ਦਲ ਦੀ ਕੋਰ ਵੋਟ ਪਿੰਡਾਂ ਦੇ ਵਿੱਚ ਬੈਠੀ ਹੈ ਤੇ ਉਹ ਬੜੀ ਐਕਟਿਵ ਚੁਸਤੀ ਨਾਲ ਜਿਹੜਾ ਕੰਮ ਕਰ ਰਹੀ ਹੈ। ਜਿਵੇਂ 2022 ਦੇ ਵਿੱਚ ਦੇਖਿਆ ਹੋਣਾ ਤੁਸੀਂ ਕਿ ਉਹ ਢਿੱਲੇ ਨਹੀਂ ਪਏ ਹੋਏ, ਅਕਾਲੀ ਜਥੇਦਾਰ ਢਿੱਲੇ ਨਹੀਂ ਪਏ ਹੋਏ, ਇਸ ਕਰਕੇ ਬੜੀ ਸੌਖੀ ਸਥਿਤੀ ਹੈ। ਇੱਥੇ ਮੁਕਾਬਲਾ ਚੰਨੀ, ਕੇਪੀ ਤੇ ਟੀਨੂ ਦੇ ਵਿੱਚ ਹੈ। ਹੁਣ ਗੱਲ ਇਹ ਹੈ ਕਿ ਟੀਨੂ ਤੇ ਚੰਨੀ ਅਲਟੀਮੇਟ ਦੋਵੇਂ ਥਾਂ ਤੇ ਮੁਕਾਬਲੇ 'ਚ ਨੇ। ਇਹੀ ਕਾਰਨ ਹੈ ਕਿ ਇਸ ਰੇਸ ਦੇ ਵਿੱਚ ਜੇਕਰ ਆਪਾਂ ਬੁਨਿਆਦੀ ਤੌਰ ਤੇ ਦੋ ਆਗੂ ਦੇਖਣੇ ਹੋਣ, ਦੋ ਧੜਾਕ ਦੇਖਣੇ ਹੋਣ, ਤਾਂ ਉਹ ਚੰਨੀ ਤੇ ਟੀਨੂ ਬਣਦੇ ਆ। ਚੰਨੀ ਦਾ ਮਸਲਾ ਇਹ ਹੈ ਕਿ ਚੰਨੀ ਨੂੰ ਸ਼ਹਿਰ ਦੇ ਵਿੱਚ ਵੀ ਉਹੀ ਰਿਸਪੌਂਸ ਹੈ ਤੇ ਪਿੰਡਾਂ 'ਚ ਵੀ, ਖਾਸ ਕਰਕੇ ਦਲਿਤ ਜਿਹੜੀ ਆਬਾਦੀ ਆ, ਚਾਹੇ ਉਹ ਦਲਿਤਾਂ ਦੇ ਅੰਦਰ ਵੀ ਫਿਕਸ਼ਨ ਹੈ ਕਿ ਰਵਿਦਾਸੀਏ ਨੇ, ਵਾਲਮੀਕੀ ਨੇ ਜਾਂ ਫਿਰ ਆਦਿ ਧਰਮੀ ਨੇ, ਉਹਨਾਂ ਸਾਰਿਆਂ ਦੇ ਵਿੱਚ ਚੰਨੀ ਲਈ ਵਾਈਬ੍ਰੇਸ਼ਨ ਹੈਗੀ ਆ, ਕਿਤੇ ਘੱਟ ਹੈ ਕਿਤੇ ਵੱਧ ਹੈ, ਪਰ ਸਾਰਿਆਂ 'ਚ ਇਕੁਅਲ ਤੌਰ ਦੇ ਉੱਤੇ ਵੀ ਹੈਗੀ ਹੈ। ਇਸ ਕਰਕੇ ਜਲੰਧਰ ਲੋਕ ਸਭਾ ਸੀਟ ਦੇ ਉੱਤੇ ਇਸ ਸਮੇਂ ਚੰਨੀ ਇੱਕ ਠੀਕ ਠਾਕ ਸੌਖੀ ਸਥਿਤੀ 'ਚ ਨੇ, ਚੰਨੀ ਨੂੰ ਠੀਕ ਠਾਕ ਐਜ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਚੰਨੀ ਦਾ ਕੀ ਰਹਿ ਸਕਦਾ ਹੈ ਜਾਂ ਹੋਰ ਕਿਹੜਾ ਉਮੀਦਵਾਰ ਬਾਜੀ ਮਾਰ ਸਕਦਾ ਹੈ? ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ 'ਚ ਜ਼ਰੂਰ ਦੱਸੋ।